ਹਾਂਜੀ friends, welcome to Info About All Government Job. ਅੱਜ ਦੀ ਕਲਾਸ ਹੈ ਜਿਹੜੀ ਆਪਾਂ ਆਫਲਾਈਨ ਰਿਕਾਰਡ ਕਰ ਰਹੇ ਹਾਂ। ਕਮੈਂਟ ਜ਼ਰੂਰ ਕਰ ਦਿਓ, ਲਾਈਵ ਕਲਾਸਿਸ ਰਹਿਣਗੀਆਂ, ਠੀਕ ਹੈ ਜੀ। Competitive exam ਦੇ ਲਈ ਫ੍ਰੀ ਕਲਾਸ ਰਹੇਗੀ ਜੀ, ਸਾਰੇ ਸਬਜੈਕਟ ਦੀ MCQ types questions ਹੋਣਗੇ। ਰਿਕਾਰਡਿੰਗ ਕਲਾਸ ਦੇਖ ਰਹੇ ਹੋ, ਪਲੀਜ਼ ਨਾਲ ਦੀ ਨਾਲ ਤੁਸੀਂ ਕਮੈਂਟ ਜ਼ਰੂਰ ਕਰੀ ਜਾਣਾ। ਲਾਈਵ ਕਲਾਸ ਵੀ ਆਪਾਂ ਸ਼ੁਰੂ ਕਰਾਂਗੇ, ਕਮੈਂਟ ਜ਼ਰੂਰ ਛੱਡ ਦਿਓ ਕਲਾਸ ਕਿਵੇਂ ਲੱਗੀ, ਪੂਰੀ ਕਲਾਸ ਤੁਸੀਂ ਦੇਖ ਕੇ ਜਾਣੀ ਹੈ। ਕਲੀਅਰ ਹੈ ਜੀ? ਆਪਣੇ ਨਾਲ ਦੇ ਜਿੰਨੇ ਵੀ ਕੈਂਡੀਡੇਟਸ ਨੇ, ਸਾਰਿਆਂ ਨੂੰ ਬੁਲਾ ਲਓ। ਲਾਈਵ ਕਲਾਸ ਹੈ ਜਿਹੜੀ ਉਹ ਆਪਾਂ ਸ਼ੁਰੂ ਕਰ ਦਾਂਗੇ। ਇੱਕ ਵਾਰ ਰਿਕਾਰਡਿੰਗ ਕਲਾਸ ਹੈਗੀ। ਜਿਵੇਂ ਜਿਵੇਂ ਸੁਝਾਅ ਆਉਂਦੇ ਰਹਿਣਗੇ ਤੁਹਾਡੇ, ਉਵੇਂ ਉਵੇਂ ਆਪਾਂ ਸੁਧਾਰ ਕਰਦੇ ਰਵਾਂਗੇ। ਸ਼ੁਰੂਆਤ ਹੈ, ਗਲਤੀਆਂ ਹੋਣਗੀਆਂ, ਪਲੀਜ਼ ਸੁਧਾਰ ਕਰਾਂਗੇ, ਕਮੈਂਟ ਜ਼ਰੂਰ ਕਰਦੇ ਜਾਇਓ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਲਾਸ। ਪਹਿਲੀ ਕਲਾਸ ਦਾ ਪਹਿਲਾ ਕੁਐਸਚਨ ਹੈ ਜੀ ਆਪਣਾ, ਦਿੱਲੀ ਸਲਤਨਤ ਦਾ ਕਾਲ ਦੱਸੋ, ਦਿੱਲੀ ਸਲਤਨਤ ਦਾ ਪੀਰੀਅਡ ਦੱਸੋ ਜੀ। ਆਪਸ਼ਨ ਏ 1526 ਤੋਂ 1857, ਆਪਸ਼ਨ ਬੀ 1206 ਤੋਂ 1526, ਆਪਸ਼ਨ ਸੀ 1857 ਤੋਂ 1910, ਆਪਸ਼ਨ ਡੀ 1209 ਤੋਂ 1526। ਫਟਾਫਟ ਕਮੈਂਟ ਕਰ ਦਿਓ ਜੀ, ਆਪਸ਼ਨ ਕਿਹੜਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਜਿਹੜਾ ਉਹ ਆਪਸ਼ਨ ਬੀ ਹੈ ਜੀ, 1206 ਤੋਂ 1526। ਕਲੀਅਰ ਹੈ ਜੀ? ਹੁਣ ਕਾਫੀ ਕੈਂਡੀਡੇਟ ਜਿਹੜੇ ਉਹਨਾਂ ਨੂੰ ਪਤਾ ਹੋਏਗਾ ਵੀ 1206 ਤੋਂ 1526 ਹੈ ਜਿਹੜਾ ਉਹ ਕਿਵੇਂ ਆਇਆ, ਠੀਕ ਹੈ ਜੀ। ਤਾਂ ਤੁਹਾਨੂੰ ਦੱਸ ਦਈਏ, ਸਭ ਤੋਂ ਪਹਿਲਾਂ ਦੇਖੋ, ਜਿਹੜਾ ਦਿੱਲੀ ਸਲਤਨਤ ਦਾ ਸਮਾਂ ਹੈ ਉਹ ਸ਼ੁਰੂ ਹੁੰਦਾ ਹੈਗਾ 1206 ਤੋਂ 1526, ਠੀਕ ਹੈ ਜੀ। 1206 ਹੈ ਜਿਹੜਾ, ਈਅਰ ਯਾਦ ਰੱਖਣੇ ਮੁਸ਼ਕਿਲ ਹੋ ਜਾਣਗੇ। ਇੱਕ ਤੁਸੀਂ ਟ੍ਰਿਕ ਹੈ ਜਿਹੜੀ ਉਹਦਾ ਪੜ੍ਹੀ ਹੋਏਗੀ ਨਾ, ਜੀਕੇ ਤਾਂ ਸੌਖੀ ਲੱਗਦੀ ਹੈ ਨਾ, ਜੀਕੇ ਤਾਂ ਸੌਖੀ ਲੱਗਦੀ, ਠੀਕ ਹੈ ਜੀ। ਜੀ ਮੀਨਸ ਗੁਲਾਮ ਵੰਸ਼, ਕੇ ਮੀਨਸ ਖਿਲਜੀ ਵੰਸ਼, ਤੁਗਲਕ ਵੰਸ਼, ਸੈਯਦ ਵੰਸ਼ ਤੇ ਲੋਧੀ ਵੰਸ਼। ਹੁਣ ਇਹਨਾਂ ਦੇ ਈਅਰ ਹੈ ਜਿਹੜੇ ਉਹ ਯਾਦ ਕਰਨੇ ਔਖੇ ਹੈ। ਜਿਵੇਂ ਫੋਰ ਐਗਜ਼ਾਮਪਲ ਗੁਲਾਮ ਵੰਸ਼ ਦਾ ਜਿਹੜਾ ਪੀਰੀਅਡ ਹੈ ਉਹ 1206 ਤੋਂ ਲੈ ਕੇ 1290 ਹੈ। ਹੁਣ ਕੈਂਡੀਡੇਟ ਈਅਰ ਯਾਦ ਕਰਨੇ ਔਖੇ ਨੇ। ਹੁਣ ਤੁਹਾਨੂੰ ਇੱਕ ਟ੍ਰਿਕ ਦੱਸਦੇ ਆ ਵੀ ਜਿਹੜਾ ਇਹ ਹੈ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ। ਜਿਹੜਾ ਗੁਲਾਮ ਵੰਸ਼ ਹੈ ਜੀ, ਉਹ ਕਿੰਨੇ ਸਾਲ ਰਾਜ ਕੀਤਾ ਉਹਨੇ? 84 ਸਾਲ ਯਾਦ ਕੀਤਾ ਹੈ, ਠੀਕ ਹੈ ਜੀ। 1206 ਦੇ ਵਿੱਚ 84 ਕੀਤਾ ਆਪਾਂ 1290, 1206, 1290 ਭੁੱਲ ਜਾਂਗੇ ਪਰ ਆਪਾਂ 84 ਸਾਲ ਨਹੀਂ ਭੁੱਲਦੇ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਉਸ ਤੋਂ ਬਾਅਦ ਅਗਲਾ ਖਿਲਜੀ ਵੰਸ਼। ਖਿਲਜੀ ਵੰਸ਼ ਨੇ ਕਿੰਨੇ ਸਾਲ ਰਾਜ ਕੀਤਾ? ਖਿਲਜੀ ਵੰਸ਼ ਨੇ ਰਾਜ ਕੀਤਾ ਜੀ 30 ਸਾਲ, ਠੀਕ ਹੈ ਜੀ। ਤਾਂ ਹੁਣ 1290 ਦੇ ਵਿੱਚ ਆਪਾਂ ਕਿੰਨਾ ਐਡ ਕਰ ਦਾਂਗੇ? 30 ਸਾਲ, ਠੀਕ ਹੈ। ਤਾਂ ਕਿੰਨਾ ਬਣ ਗਿਆ? 1290 ਚ 30 ਸਾਲ ਐਡ ਕੀਤਾ ਤਾਂ 1320 ਬਣ ਗਿਆ ਨਾ। ਤਾਂ ਅਗਲਾ ਵੰਸ਼ ਹੈ ਜਿਹੜਾ ਉਹ 1320 ਤੋਂ ਸਟਾਰਟ ਹੋਊਗਾ। ਬਸ ਤੁਸੀਂ ਇਹ ਈਅਰ ਨਹੀਂ ਯਾਦ ਰੱਖਣੇ, ਇਹ ਮੈਂ ਤੁਹਾਨੂੰ ਤਾਂ ਦੱਸਿਆ ਤਾਂ ਕਿ ਤੁਸੀਂ ਐਡ ਕਰ ਕਰਕੇ ਉਹਨਾਂ ਦਾ ਪੀਰੀਅਡ ਹੈ ਜਮਾ ਉਹ ਯਾਦ ਕਰ ਰੱਖੋ, ਠੀਕ ਹੈ ਜੀ। ਗੁਲਾਮ ਵੰਸ਼ 84 ਸਾਲ ਰਿਹਾ, ਖਿਲਜੀ ਵੰਸ਼ 30 ਸਾਲ ਰਿਹਾ। ਉਸ ਤੋਂ ਬਾਅਦ ਜਿਹੜਾ ਤੁਗਲਕ ਵੰਸ਼ ਹੈ, ਤੁਗਲਕ ਵੰਸ਼ ਹੈ ਜਿਹੜਾ ਉਹ 94 ਸਾਲ ਰਿਹਾ। 84 ਚ 10 ਐਡ ਕੀਤੇ, 94। ਤੁਗਲਕ ਵੰਸ਼ ਹੈ ਜਿਹੜਾ ਸਭ ਤੋਂ ਵੱਧ ਤੱਕ ਰਾਜ ਕੀਤਾ ਹੈ। ਜੇ ਪੁੱਛੇ ਉਹ ਸਭ ਤੋਂ ਘੱਟ ਰਾਜ ਕੀਤਾ ਹੈ ਖਿਲਜੀ ਵੰਸ਼ ਨੇ, ਸਭ ਤੋਂ ਵੱਧ ਰਾਜ ਕੀਤਾ ਹੈ ਤੁਗਲਕ ਵੰਸ਼ ਨੇ। ਜੀਕੇ ਤਾਂ ਸੌਖੀ ਲੱਗਦੀ। ਉਸ ਤੋਂ ਬਾਅਦ ਸੈਯਦ ਵੰਸ਼ ਹੈ, ਠੀਕ ਹੈ। ਹੁਣ 30 ਦੇ ਵਿੱਚ 7 ਹੋਰ ਐਡ ਕਰ ਦਿਆਂਗੇ, 37 ਸਾਲ ਜਿਹੜਾ ਉਹ ਸੈਯਦ ਵੰਸ਼ ਨੇ ਰਾਜ ਕੀਤਾ ਹੈ। ਹੁਣ ਲਾਸਟ ਤੇ ਆ ਜਾਂਦਾ ਹੈ ਲੋਧੀ ਵੰਸ਼। ਤਾਂ ਲੋਧੀ ਵੰਸ਼ ਨੇ ਕਿੰਨੇ ਸਾਲ ਰਾਜ ਕੀਤਾ? 75 ਸਾਲ। ਬਸ ਇਹ ਸੌਖਾ ਜਿਹਾ ਟ੍ਰਿਕ ਹੈਗੀ, ਈਅਰ ਯਾਦ ਕਰਨ ਦੀ ਲੋੜ ਨਹੀਂ, ਠੀਕ ਹੈ? 1206 ਤੋਂ ਸ਼ੁਰੂ ਕਰ ਲਓ। 1206 ਚ 84 ਐਡ ਕਰਤੇ ਗੁਲਾਮ ਵੰਸ਼ ਦੇ, ਫਿਰ 30 ਸਾਲ ਕਰਤੇ ਖਿਲਜੀ ਦੇ, ਫਿਰ 94 ਕਰਤੇ, ਫਿਰ ਉਸ ਤੋਂ ਬਾਅਦ 37 ਤੇ ਫਿਰ 75, ਠੀਕ ਹੈ ਜੀ? ਇਹ ਟ੍ਰਿਕ ਹੈ ਜਿਹੜੀ ਯਾਦ ਰੱਖਣੀ ਹੈ। ਹੁਣ ਚੱਲਦੇ ਆਪਾਂ ਨੈਕਸਟ ਕੁਐਸਚਨ ਵੱਲ, ਠੀਕ ਹੈ? ਇਸ ਤਰ੍ਹਾਂ ਦੀਆਂ ਹੀ ਕਲਾਸਿਸ ਤੁਹਾਨੂੰ ਰੋਜ਼ ਮਿਲਣਗੀਆਂ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਸੰਪਰਕ 'ਚ ਜਿੰਨੇ ਵੀ ਕੈਂਡੀਡੇਟ ਨੇ, ਸਾਰਿਆਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚਾਹੇ ਰਿਕਾਰਡਿੰਗ ਕਲਾਸ ਹੈ, ਤੁਸੀਂ ਕਮੈਂਟ ਜ਼ਰੂਰ ਕਰਨੇ ਨੇ। ਕਲੀਅਰ ਹੈ ਜੀ? ਚਲੋ ਨੈਕਸਟ ਕੁਐਸਚਨ ਤੇ ਚੱਲਦੇ ਹਾਂ ਆਪਾਂ। ਦੂਸਰਾ ਕੁਐਸਚਨ ਹੈ ਜੀ ਆਪਣਾ, Which of the following states share its border with Bhutan? Bhutan ਰਾਜ ਨਾਲ, ਭੂਟਾਨ ਹੈ ਜਿਹੜਾ ਉਹ, ਉਹਦੇ ਨਾਲ ਕਿਹੜਾ ਰਾਜ ਆਪਣੀ ਸੀਮਾ ਜਿਹੜੀ ਉਹ ਸ਼ੇਅਰ ਕਰਦਾ ਹੈ? ਵੈਸਟ ਬੰਗਾਲ ਕਰਦਾ ਹੈ, ਮਿਜ਼ੋਰਮ ਕਰਦਾ ਹੈ, ਨਾਗਾਲੈਂਡ ਕਰਦਾ ਹੈ, ਮਨੀਪੁਰ ਕਰਦਾ ਹੈ? ਫਟਾਫਟ ਕਮੈਂਟ ਜ਼ਰੂਰ ਕਰ ਦਿਓ। ਹਾਲਾਂਕਿ ਕਮੈਂਟ ਹੈ ਜਿਹੜੇ ਮੈਨੂੰ ਤੁਹਾਡੇ ਨਹੀਂ ਦਿਖਣਗੇ ਕਿਉਂਕਿ ਆਫਲਾਈਨ ਕਲਾਸ ਹੈ। ਪਲੀਜ਼ ਲਾਈਵ ਕਲਾਸ ਆਪਾਂ ਜ਼ਰੂਰ ਸ਼ੁਰੂ ਕਰਾਂਗੇ। ਕਮੈਂਟ ਹੈ ਤੁਹਾਡੇ ਮੈਂ ਪੜੂੰਗਾ, ਠੀਕ ਹੈ? ਜਦੋਂ ਲਾਸਟ ਦੇ ਵਿੱਚ ਤੁਹਾਡੇ ਸਾਰਿਆਂ ਦੇ ਕਮੈਂਟ ਆਉਣਗੇ, ਆਪਾਂ ਪੜਾਂਗੇ ਵੀ ਕਿੰਨੇ ਕੈਂਡੀਡੇਟ ਨੇ ਜਿਹੜੇ ਉਹ ਸਹੀ ਆਨਸਰ ਦੇ ਪਾ ਰਹੇ ਨੇ, ਠੀਕ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਕਿ ਜੀ ਵੈਸਟ ਬੰਗਾਲ। ਤਾਂ ਵੈਸਟ ਬੰਗਾਲ ਹੁਣ ਆਪਾਂ ਮੈਪ ਦੇ ਵਿੱਚ ਵੀ ਚੈੱਕ ਕਰ ਲੈਂਦੇ ਆ। ਦੇਖੋ, ਮਿਜ਼ੋਰਮ ਹੈ, ਨਾਗਾਲੈਂਡ ਹੈ, ਮਨੀਪੁਰ ਹੈ। ਉਹ ਪੁੱਛ ਰਿਹਾ, ਕਹਿੰਦਾ ਭੂਟਾਨ ਦੇ ਨਾਲ। ਭੂਟਾਨ ਦੇਖੋ ਆ ਸੀਗਾ, ਠੀਕ ਹੈ ਜੀ? ਭੂਟਾਨ ਕਿੱਥੇ ਹੈਗਾ? ਆ ਸੀਗਾ, ਠੀਕ ਹੈ ਜੀ। ਹੁਣ ਇਹਦੇ ਭੂਟਾਨ ਦੇ ਨਾਲ ਦੇਖੋ ਮਿਜ਼ੋਰਮ ਦਿਖਦਾ ਹੈ। ਮਿਜ਼ੋਰਮ ਕਿੱਥੇ ਹੈਗਾ? ਮਿਜ਼ੋਰਮ ਆ ਪਿਆ, ਠੀਕ ਹੈ ਜੀ। ਭੂਟਾਨ ਇੱਥੇ, ਮਿਜ਼ੋਰਮ ਇੱਥੇ ਹੈ, ਕਿੱਥੇ ਨਹੀਂ ਨੇ। ਉਸ ਤੋਂ ਬਾਅਦ ਨਾਗਾਲੈਂਡ ਦੇਖੋ ਕਿੱਥੇ ਹੈ। ਨਾਗਾਲੈਂਡ ਦੇਖੋ ਆ ਪਿਆ ਨਾਗਾਲੈਂਡ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਮਨੀਪੁਰ ਕਿੱਥੇ ਹੈਗਾ? ਮਨੀਪੁਰ ਆ ਪਿਆ, ਠੀਕ ਹੈ। ਹੁਣ ਦੇਖੋ ਵੈਸਟ ਬੰਗਾਲ ਕਿੱਥੇ ਆ ਜਾਂਦੀ ਹੈ ਵੈਸਟ ਬੰਗਾਲ, ਠੀਕ ਹੈ ਜੀ। ਤਾਂ ਵੈਸਟ ਬੰਗਾਲ ਭੂਟਾਨ ਦੇ ਨਾਲ ਆਪਣੀ ਹੱਦ ਸਾਂਝੀ ਕਰਦਾ। ਹੁਣ ਹੋਰ ਦੇਖੋ ਵੈਸਟ ਬੰਗਾਲ ਦੇ ਨਾਲ ਕਿਹੜੇ ਕਿਹੜੇ, ਹੋ ਸਕਦਾ ਤੁਹਾਨੂੰ ਕੋਈ ਹੋਰ ਕੁਐਸਚਨ ਆਪਸ਼ਨਸ ਦੇ ਕੇ ਪੁੱਛ ਲਵੇ ਐਗਜ਼ਾਮੀਨਰ, ਠੀਕ ਹੈ ਜੀ। ਭੂਟਾਨ ਦੇ ਨਾਲ ਅਰੁਣਾਚਲ ਪ੍ਰਦੇਸ਼ ਆਪਦੀ ਸੀਮਾ ਸਾਂਝੀ ਕਰਦਾ ਹੈ, ਸਿੱਕਮ ਕਰਦਾ ਹੈ, ਠੀਕ ਹੈ ਜੀ, ਅਸਾਮ ਕਰਦਾ ਹੈ। ਕਲੀਅਰ ਹੈ? ਭੂਟਾਨ ਦੇ ਨਾਲ ਇਹ ਵੀ ਕੁਐਸਚਨ ਬਣ ਸਕਦਾ ਵੀ ਭੂਟਾਨ ਦੇ ਨਾਲ ਕਿੰਨੇ ਰਾਜ ਨੇ, ਕਿੰਨੀਆਂ ਸਟੇਟ ਨੇ ਜਿਹੜੀਆਂ ਆਪਦੀ ਸੀਮਾ ਸਾਂਝੀ ਕਰਦੀਆਂ ਨੇ। ਨੰਬਰ 1 ਤੇ ਆ ਗਿਆ ਅਰੁਣਾਚਲ ਪ੍ਰਦੇਸ਼, ਨੰਬਰ 2 ਤੇ ਆ ਗਿਆ ਸਿੱਕਮ, ਠੀਕ ਹੈ ਜੀ, ਨੰਬਰ 3 ਤੇ ਆ ਗਿਆ ਅਸਾਮ ਤੇ ਨੰਬਰ 4 ਤੇ ਆ ਗਿਆ ਵੈਸਟ ਬੰਗਾਲ, ਠੀਕ ਹੈ ਜੀ। ਹੁਣ ਕੁਐਸਚਨ ਇਹ ਵੀ ਬਣ ਸਕਦਾ ਹੈ ਵੀ ਭੂਟਾਨ ਦੇ ਨਾਲ ਕਿੰਨੀਆਂ ਜਿਹੜੇ ਰਾਜ ਨੇ ਉਹ ਆਪਦੀਆਂ ਹੱਦਾਂ ਸਾਂਝੀਆਂ ਕਰਦੇ ਆ। ਤਾਂ ਟੋਟਲ 4 ਸਟੇਟਸ ਨੇਗੀਆਂ ਜਿਹੜੀਆਂ ਭੂਟਾਨ ਦੇ ਨਾਲ। ਚਲੋ ਜੀ, ਨੈਕਸਟ ਕੁਐਸਚਨ ਵੱਲ ਚੱਲਦੇ ਹਾਂ ਆਪਾਂ। ਨੈਕਸਟ ਕੁਐਸਚਨ ਹੈ ਜੀ, ਪੰਜਾਬ ਦੀ ਸੀਮਾ ਕਿੰਨੇ ਰਾਜਾਂ ਨਾਲ ਲੱਗਦੀ ਹੈ? ਇਹਦਾ ਆਨਸਰ ਤਾਂ ਕੋਈ ਵੀ ਕੈਂਡੀਡੇਟ ਗਲਤ ਨਹੀਂ ਕਰੂਗਾ ਕਿਉਂਕਿ ਸਭ ਨੂੰ ਪਤਾ ਹੈ ਵੀ ਪੰਜਾਬ ਹੈ ਜਿਹੜਾ ਕਿੰਨੇ ਪਾਸਿਓਂ ਲੱਗਦਾ ਹੈਗਾ ਤੇ ਕਿਹੜੀ ਕੰਟਰੀ ਲੱਗਦੀ ਹੈ, ਕਿੰਨੀਆਂ ਯੂਟੀਜ਼ ਲੱਗਦੀਆਂ, ਸਭ ਪਤਾ ਹੋਊਗਾ। ਚਲੋ ਫਟਾਫਟ ਆਨਸਰ ਕਰੋ ਜੀ। Option A 3, option B 5, option C 2, option D 1। ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ A 3। ਹੁਣ ਦੇਖ ਲੈਂਦੇ ਆ ਤਿੰਨ ਕਿਹੜੇ ਕਿਹੜੇ ਲੱਗਦੇ ਨੇਗੇ।
ਪੰਜਾਬ ਦਾ ਮੈਪ ਆ ਦੇਖੋ ਜੀ, ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼। ਤਾਂ ਤਿੰਨ ਪਾਸੋਂ ਸਟੇਟ ਲੱਗਦੀ ਹੈ, ਇੱਕ ਪਾਸੋਂ ਕੰਟਰੀ ਲੱਗਦੀ ਹੈ ਪਾਕਿਸਤਾਨ, ਤੇ ਦੋ ਯੂਟੀਆਂ ਲੱਗਦੀਆਂ ਨੇ। ਯੂਟੀਜ਼ ਕਿਹੜੀਆਂ ਨੇਗੀਆਂ ਜੀ? ਦੋ ਯੂਟੀਜ਼ ਲੱਗਦੀਆਂ ਨੇਗੀਆਂ। ਦੇਖੋ, ਚੰਡੀਗੜ੍ਹ ਲੱਗਦਾ ਹੈ, ਠੀਕ ਹੈ, ਤੇ ਜੰਮੂ ਐਂਡ ਕਸ਼ਮੀਰ ਲੱਗਦਾ ਹੈ, ਠੀਕ ਹੈ ਜੀ। ਹੁਣ ਜੇ ਟੋਟਲ ਕੁਐਸਚਨ ਐਗਜ਼ਾਮੀਨਰ ਪੁੱਛ ਲਵੇ ਤਾਂ ਯੂਟੀਜ਼ ਅਤੇ ਸਟੇਟਸ ਕਿੰਨੀਆਂ ਲੱਗਦੀਆਂ? ਤਿੰਨ ਯੂਟੀਜ਼ ਲੱਗਦੀਆਂ, ਰਾਜਸਥਾਨ, ਹਰਿਆਣਾ, ਹਿਮਾਚਲ ਪ੍ਰਦੇਸ਼, ਤੇ ਤਿੰਨ ਸਟੇਟ ਲੱਗਦੀਆਂ, ਦੋ ਯੂਟੀਜ਼, ਟੋਟਲ ਪੰਜ, ਠੀਕ ਹੈ। ਤਾਂ ਪੁੱਛੇ ਜੇ ਇੱਕ ਕੰਟਰੀ ਕਿਹੜੀ ਲੱਗਦੀ ਹੈ, ਤਾਂ ਕੰਟਰੀ ਲੱਗਦੀ ਹੈ ਪਾਕਿਸਤਾਨ, ਠੀਕ ਹੈ ਜੀ। ਹੋਰ ਕੁਐਸਚਨ ਵੀ ਬਣ ਸਕਦੇ ਨੇ ਇਸ ਦੇ ਵਿੱਚੋਂ ਵੀ ਪਾਕਿਸਤਾਨ ਦੇ ਨਾਲ ਜਿਹੜਾ ਸਭ ਤੋਂ ਨੀਅਰ। ਹਾਂਜੀ ਫਰੈਂਡਸ, ਇਹ ਸੀਗੀ ਆਪਣੀ ਅੱਜ ਦੀ ਆਫਲਾਈਨ ਕਲਾਸ, ਠੀਕ ਹੈ। ਆਫਲਾਈਨ ਕਲਾਸ ਤਾਂ ਕਰਕੇ ਆਪਾਂ ਘੱਟ ਲਗਾ ਰਹੇ ਹਾਂ ਕਿਉਂਕਿ ਇੰਟਰੈਕਸ਼ਨ ਨਹੀਂ ਹੋ ਪਾ ਰਹੀ, ਠੀਕ ਹੈ ਜੀ। ਲਾਈਵ ਕਲਾਸ ਹੈ ਜਿਹੜੀ ਕੱਲ ਨੂੰ ਸਹੀ 8 ਵਜੇ ਮਿਲੂਗੀ ਤੁਹਾਨੂੰ। ਆ ਦੇਖੋ, Info About All Government Job search ਕਰੋਗੇ YouTube ਤੇ, ਸਰਚ ਕਰਨ ਤੋਂ ਬਾਅਦ, ਠੀਕ ਹੈ ਜੀ, ਲਾਈਵ ਸੈਕਸ਼ਨ 'ਚ ਜਾਓਗੇ, ਆ ਦੇਖੋ ਲੱਗੀ ਪਈ ਕਲਾਸ ਆਪਣੀ, ਠੀਕ ਹੈ ਜੀ। 8/8/24 ਸ਼ਾਮ 8 ਵਜੇ, ਯਾਨੀ ਕਿ ਕੱਲ ਨੂੰ 8 ਵਜੇ ਸਹੀ ਲਾਈਵ ਕਲਾਸ ਹੈ ਜਿਹੜੀ ਆਪਣੀ ਸ਼ੁਰੂ ਹੋ ਜੂਗੀ। ਤਾਂ ਇਸੇ ਕੁਐਸਚਨ ਤੋਂ ਹੀ ਆਪਾਂ ਸ਼ੁਰੂ ਕਰਾਂਗੇ। ਕਲੀਅਰ ਹੈ ਜੀ? ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਕੇ ਜਾਣਾ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ, ਤੁਹਾਡੇ ਸੰਪਰਕ 'ਚ ਜਿੰਨੇ ਨੇ ਸਾਰਿਆਂ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨੀ ਹੈ। ਤਾਂ ਇਸੇ ਤਰ੍ਹਾਂ ਦੀਆਂ ਕਲਾਸਿਸ ਜਿਹੜੀਆਂ ਲੱਗਦੀਆਂ ਰਹਿਣਗੀਆਂ ਆਪਣੀਆਂ। ਆਪਣੀ ਰਾਏ ਜ਼ਰੂਰ ਕਰਕੇ ਦਿਓ ਜੀ, ਕਮੈਂਟ ਜ਼ਰੂਰ ਕਰਕੇ ਜਾਇਓ ਕਲਾਸ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕੱਲ ਸ਼ਾਮ ਨੂੰ ਸਹੀ 8 ਵਜੇ। Bye bye.